ਲੋਕਾਂ ਨੂੰ ਨਾਗਰਿਕਤਾ ਮਿਲੇਗੀ ਔਰ ਤਿੰਨ ਦੇਸ਼ਾਂ ਤੋਂ ਆਏ ਸ਼ਰਨਾਰਥੀਆਂ ਨੂੰ ਨਾਗਰਿਕਤਾ ਮਿਲੇਗੀ। ਤਾਂ ਪਾਕਿਸਤਾਨ, ਅਫਗਾਨਿਸਤਾਨ ਅਤੇ ਬੰਗਲਾਦੇਸ਼ ਤੋਂ ਆਏ ਸ਼ਰਨਾਰਥੀਆਂ ਨੂੰ ਦੱਸ ਦਈਏ ਕਿ ਨਾਗਰਿਕਤਾ ਮਿਲੇਗੀ। ਹਿੰਦੂ, ਸਿੱਖ, ਜੈਨ, ਬੋਧ, ਈਸਾਈ, ਪਾਰਸੀ ਨੂੰ ਇਹ ਨਾਗਰਿਕਤਾ ਮਿਲੇਗੀ। ਤਾਂ ਨਾਗਰਿਕਤਾ ਲੈਣ ਦੇ ਲਈ ਪੋਰਟਲ ਤੇ ਦੱਸ ਦਈਏ ਕਿ ਅਪਲਾਈ ਕਰਨਾ ਹੋਏਗਾ। ਕੇਂਦਰ ਸਰਕਾਰ ਦੇ ਕੋਲ ਨਾਗਰਿਕਤਾ ਦੇਣ ਸੰਬੰਧੀ ਅਧਿਕਾਰ ਹੋਏਗਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਦਾ ਇਹ ਵੱਡਾ ਫੈਸਲਾ ਹੈ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ, ਇਸ ਤੋਂ ਪਹਿਲਾਂ CAA ਨੂੰ ਲੈ ਕੇ ਜਦੋਂ ਮੰਗ ਉੱਠੀ ਜਾਂ ਫਿਰ ਸਰਕਾਰ ਨੇ ਕਿਹਾ ਕਿ CAA ਲਿਆਂਦਾ ਜਾਏਗਾ, ਤਾਂ ਉਸ ਦੇ ਵਿਰੋਧ ਨੂੰ ਲੈ ਕੇ ਲੰਮੇ ਸਮੇਂ ਵੱਡੇ ਪੱਧਰ ਤੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਇਆ ਔਰ ਕਾਫੀ ਜ਼ਿਆਦਾ ਵਿਰੋਧ ਹੁੰਦਾ ਹੋਇਆ ਨਜ਼ਰ ਆਇਆ। ਤਾਂ ਜੈਰਾਮ ਰਮੇਸ਼ ਨੇ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਾਂਗਰਸ ਤੋਂ, CAA ਦੇ ਨੋਟੀਫਿਕੇਸ਼ਨ ਦੇ ਲਈ ਮੋਦੀ ਸਰਕਾਰ ਨੂੰ 4 ਸਾਲ 3 ਮਹੀਨੇ ਲੱਗ ਗਏ। ਜਾਣਬੁੱਝ ਕੇ ਚੋਣਾਂ ਤੋਂ ਠੀਕ ਪਹਿਲਾਂ ਦਾ ਸਮਾਂ ਚੁਣਿਆ ਗਿਆ ਹੈ। ਇਹ ਚੋਣਾਂ ਦੇ ਵਿੱਚ ਧਰੁਵੀਕਰਨ ਦੇ ਲਈ ਕੀਤਾ ਗਿਆ, ਵਿਸ਼ੇਸ਼ ਰੂਪ ਦੇ ਵਿੱਚ ਬੰਗਾਲ ਤੇ ਅਸਮ ਦੇ ਵਿੱਚ। ਇਹ ਇਲੈਕਟੋਰਲ ਬੌਂਡ ਘੁਟਾਲੇ ਤੇ ਸੁਪਰੀਮ ਕੋਰਟ ਦੀ ਸਖਤੀ ਦੇ ਬਾਅਦ ਹੈਡਲਾਈਨ ਮੈਨੇਜ ਕਰਨ ਦੀ ਕੋਸ਼ਿਸ਼ ਹੈ। ਤਾਂ ਇਸ ਕਿਸਮ ਦਾ ਟਵੀਟ ਕੀਤਾ। ਉਧਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਦੱਸ ਦਈਏ ਕਿ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ।
ਭਾਰਤ ਅੰਦਰ ਅੱਜ CAA ਨੂੰ ਲਾਗੂ ਕਰ ਦਿੱਤਾ, ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ। ਫਿਰ ਸ਼ਾਇਦ ਬਹੁਤ ਲੋਕ ਇਹ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਕ ਅਫਗਾਨਿਸਤਾਨ, ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣਾਈ, ਉਹਨਾਂ ਆਪਣਾ ਧਰਮ ਨਹੀਂ ਛੱਡਿਆ ਲੇਕਿਨ ਮੁਲਕ ਛੱਡ ਦਿੱਤਾ। ਜਦੋਂ ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲਦੀ, ਨਾ ਉਹਨਾਂ ਦੇ ਬੱਚੇ ਪੜ੍ਹ ਪਾਉਂਦੇ ਨੇ, ਉਹਨਾਂ ਸਕੂਲਾਂ 'ਚ ਐਡਮਿਸ਼ਨ ਨਹੀਂ ਮਿਲ ਸਕਦੀ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ, ਉਹਨਾਂ ਕੋਲ ਕੋਈ ਪੈਨ ਨੰਬਰ ਨਹੀਂ, ਉਹਨਾਂ ਕੋਲ ਕੋਈ ਟਿਨ ਨੰਬਰ ਨਹੀਂ, ਉਹਨਾਂ ਕੋਲ ਕੋਈ ਡਿਨ ਨੰਬਰ ਨਹੀਂ, ਉਹ ਕੋਈ ਵਪਾਰ ਨਹੀਂ ਕਰ ਸਕਦੇ, ਕੋਈ ਕਾਰੋਬਾਰ ਨਹੀਂ ਕਰ ਸਕਦੇ। ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ, ਲੇਕਿਨ ਇੱਕ ਮਾਣ ਨਾਲ, ਸਵਾਭਿਮਾਨ ਨਾਲ, ਇੱਜ਼ਤ ਨਾਲ ਜੀ ਸਕਣ, ਉਹਨਾਂ ਦੇ ਕੋਲ ਕੋਈ ਰਸਤਾ ਨਹੀਂ ਹੁੰਦਾ। ਮੈਂ ਭਾਰਤ ਦੀ ਸਰਕਾਰ ਦਾ ਫਿਰ ਤੋਂ ਧੰਨਵਾਦ ਕਰਦੇ ਜ਼ਰੂਰ ਕਹਿਣਾ ਚਾਹੁੰਦਾ, ਜਿਹੜੇ ਲੋਕ ਇਹ 'ਚ ਨੈਗੇਟਿਵ ਏਜੰਡਾ ਲੱਭਦੇ ਨੇ, ਮੈਂ ਜ਼ਰੂਰ ਇਹ ਵੀ ਗੱਲ ਬੜੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ, ਹਿੰਦੂ ਕੋਲ, ਸਿੱਖ ਕੋਲ, ਬੋਧੀ ਕੋਲ ਇਸ ਭਾਰਤ ਦੇ ਇਲਾਵਾ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ, ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ, ਉਹਦੇ ਬੱਚਿਆਂ ਤੇ ਹਮਲਾ ਕਰਦੇ ਆ। ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਕਾਂ ਨੂੰ ਕਿਉਂ ਨਹੀਂ ਪਾਇਆ ਗਿਆ, ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ, ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੜ ਸਕਦਾ ਹੈ, ਉਹ ਅਫਗਾਨਿਸਤਾਨ ਤੋਂ ਵੜ ਕੇ ਇਰਾਕ ਵੜ ਸਕਦਾ ਹੈ। ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ, ਉਹ ਈਰਾਨ 'ਚ ਵੜ ਸਕਦਾ ਹੈ, ਉਹ ਸੀਰੀਆ 'ਚ ਜਾ ਸਕਦਾ ਹੈ। ਲੇਕਿਨ ਕਲਪਨਾ ਕਰਕੇ ਦੇਖੋ, ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਣ ਆਈ, ਕਿਸੇ ਮੁਲਕ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਇਹ ਸਾਨੂੰ ਸਮਝਣ ਦੀ ਲੋੜ ਆ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੀ ਸਰਕਾਰ ਨੂੰ, ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਏ, ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਉਹਨਾਂ ਪਰਿਵਾਰਾਂ ਨੂੰ ਲੈ ਕੇ ਆਇਆ ਹਾਂ। ਉਹਨਾਂ ਦਾ ਦਰਦ ਮੈਂ ਸਮਝਦਾ, ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਹੋਊਗੀ, ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਮਹਿਸੂਸ ਕਰ ਸਕਦਾ ਇਸ
ये तो जानबूझ के ऐसे वक्त में किया गया है। एक तो सामने चुनाव है चुनाव में उनको कोई मुद्दा नहीं उनके पास, उनकी कोई ऐसी उपलब्धि नहीं है जिसको जल लेकर वो जनता के बीच में जाए। तो अब CAA का वो एक सहारा वो ले रहे हैं। और दूसरी बात ये कि अभी जिस प्रकार से माननीय सुप्रीम कोर्ट ने जो इनकी इलेक्टोरल बॉन्ड को लेकर जो इन लोगों ने कहा जाए कि भ्रष्टाचार किया है और उस पर सिर्फ पर्दा उठाने का काम किया है माननीय सुप्रीम कोर्ट ने, उससे भी लोगों का ध्यान हटाने के लिए अभी जानबूझ के उसको लाया गया है, क्योंकि कोशिश ये हो रही थी सीबीआई के द्वारा, एसबीआई के द्वारा ये कोशिश हो रही थी कि इस मामले को टाल दिया जाए चुनाव तक, लेकिन उस पर भी सुप्रीम कोर्ट तैयार नहीं हुआ। तो इससे ये लगता है कि ये सारा चीज़ जो है एक साजिश के तहत किया गया है ताकि लोगों का ध्यान इन चीज़ों से हटाकर एक दूसरे मुद्दे पर लाया जाए। और 2019 का जो उनका एजेंडा था वो 2024 में करने जा रहे हैं। तो इसमें आखिर लोग जानना चाहेंगे कि 5 साल इसको लागू करने में क्यों लगा।
ਤਾਂ CAA ਨੂੰ ਲੈ ਕੇ ਕੇਜਰੀਵਾਲ ਨੇ ਮੋਦੀ ਸਰਕਾਰ ਤੇ ਵਾਰ ਕੀਤੇ, ਸ਼ਬਦੀ ਵਾਰ ਕੀਤੇ ਨੇ। ਰੁਜ਼ਗਾਰ ਦੇਣ ਦੀ ਥਾਂ ਤੇ ਇਹ CAA ਲਿਆ ਰਹੇ ਨੇ। ਗੁਆਂਢੀ ਦੇਸ਼ਾਂ ਦੇ ਗਰੀਬ ਲੋਕਾਂ ਨੂੰ ਨਾਗਰਿਕਤਾ ਦਿੱਤੀ ਜਾਵੇਗੀ, ਉਹਨਾਂ ਗਰੀਬ ਲੋਕਾਂ ਨੂੰ ਰੁਜ਼ਗਾਰ ਘਰ ਕੌਣ ਦੇਵੇਗਾ, ਇਹ ਵੀ ਉਹਨਾਂ ਨੇ ਪੁੱਛਿਆ ਹੈ। ਬਾਹਰੀ ਲੋਕਾਂ ਦੇ ਨਾਲ ਸਾਡੇ ਨੌਜਵਾਨਾਂ ਦੇ ਰੁਜ਼ਗਾਰ ਘਟਣਗੇ। ਉਦਯੋਗਪਤੀ ਦੇਸ਼ ਛੱਡ ਰਹੇ ਨੇ ਔਰ ਦੂਜੇ ਦੇਸ਼ਾਂ ਦੇ ਗਰੀਬ ਲੋਕ ਲਿਆਂਦੇ ਜਾ ਰਹੇ ਨੇ। ਦੂਜੇ ਦੇਸ਼ਾਂ ਦੇ ਲੋਕ ਸਿਰਫ ਵੋਟ ਬੈਂਕ ਦੇ ਲਈ ਲਿਆਂਦੇ ਜਾ ਰਹੇ ਨੇ, ਉਹਨਾਂ ਨੇ ਕਿਹਾ, ਔਰ ਪੂਰਾ ਦੇਸ਼ CAA ਦਾ ਵਿਰੋਧ ਕਰਦਾ ਹੈ। ਤਾਂ ਪਹਿਲਾਂ ਦੇਸ਼ ਦੇ ਨੌਜਵਾਨਾਂ ਨੂੰ ਨੌਕਰੀ ਦਿਓ, ਉੱਤਰ ਪੂਰਬੀ ਭਾਰਤ CAA ਦਾ ਸਖਤ ਵਿਰੋਧ ਕਰੇਗਾ, ਇਹ ਵੀ ਉਹਨਾਂ ਨੇ ਕਿਹਾ ਹੈ। ਤਾਂ ਦੱਸ ਦਈਏ ਕਿ ਮਾਇਆਵਤੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ। ਉਹਨਾਂ ਨੇ ਲਿਖਿਆ ਹੈ, ਕੇਂਦਰ ਸਰਕਾਰ ਦੇ ਵੱਲੋਂ ਨਾਗਰਿਕਤਾ ਸੋਧ ਕਾਨੂੰਨ ਨੂੰ ਹੁਣ ਠੀਕ ਚੋਣਾਂ ਤੋਂ ਪਹਿਲਾਂ ਲਾਗੂ ਕਰਨ ਦੀ ਥਾਂ ਇਸ ਨੂੰ ਲੈ ਕੇ ਲੋਕਾਂ ਦੇ ਸ਼ੰਕਿਆਂ ਤੇ ਖਦਸ਼ਿਆਂ ਨੂੰ ਪੂਰੀ ਤਰ੍ਹਾਂ ਦੂਰ ਕਰਕੇ ਹੀ ਇਸ ਨੂੰ ਲਾਗੂ ਕੀਤਾ ਜਾਣਾ ਚੰਗਾ ਹੁੰਦਾ। ਤਾਂ ਇਸ ਕਿਸਮ ਦਾ ਟਵੀਟ ਮਾਇਆਵਤੀ ਨੇ ਕੀਤਾ। ਤਾਂ ਇਲੈਕਟੋਰਲ ਬੌਂਡ ਤੇ ਅੱਜ ਜਾਣਕਾਰੀ ਦੇਵੇਗਾ SBI। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਕੱਲ SBI ਨੂੰ ਫਟਕਾਰ ਲਗਾਈ ਸੀ ਔਰ ਅੱਜ ਸ਼ਾਮ 5 ਵਜੇ ਤੱਕ ਜਾਣਕਾਰੀ ਦੇ ਹੁਕਮ ਦਿੱਤੇ ਗਏ ਨੇ। ਤਾਂ 15 ਮਾਰਚ ਤੱਕ ਦੱਸ ਦਈਏ ਕਿ ਚੋਣ ਕਮਿਸ਼ਨ ਜਾਣਕਾਰੀ ਜਨਤਕ ਕਰੇਗਾ। ਕੱਲ ਸੁਪਰੀਮ ਕੋਰਟ ਨੇ ਖਾਰਜ ਕੀਤੀ ਸੀ SBI ਦੀ ਪਟੀਸ਼ਨ ਔਰ ਡਾਟਾ ਦੇਣ ਦੇ ਲਈ ਹੋਰ ਸਮਾਂ ਮੰਗ ਰਿਹਾ ਸੀ SBI। ਤਾਂ ਕੁੱਲ ਮਿਲਾ ਕੇ ਇਹ ਮਸਲਾ ਵੀ ਅਹਿਮ ਹੈ ਜਿਸ ਨੂੰ ਲੈ ਕੇ ਸੁਣਵਾਈ ਹੋਈ ਸੁਪਰੀਮ ਕੋਰਟ ਦੇ ਵਿੱਚ ਔਰ ਖਾਸ ਤੌਰ ਤੇ ਸਵਾਲ ਜਿਹੜੇ ਨੇ ਉਸ ਵੇਲੇ ਵੀ ਉੱਠੇ ਔਰ ਕੱਲ ਇਹ ਹੁਕਮ ਜਾਰੀ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਪੰਜ ਜੱਜਾਂ ਦੀ ਬੈਂਚ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ ਔਰ ਚੋਣ ਬੌਂਡ ਤੇ SBI ਨੇ ਸੁਪਰੀਮ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ। ਸੁਪਰੀਮ ਆਦੇਸ਼ ਸਾਹਮਣੇ ਆਏ ਨੇ। SBI ਦੀ ਪਟੀਸ਼ਨ ਜਿਹੜੀ ਹੈ ਉਹ ਖਾਰਿਜ ਹੋਈ ਹੈ।
ਚੋਣ ਬੌਂਡ ਨੂੰ ਲੈ ਕੇ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ, ਤਾਂ ਇਸ ਦੌਰਾਨ ਕੋਰਟ ਨੇ SBI ਨੂੰ ਵੱਡਾ ਝਟਕਾ ਦਿੱਤਾ ਹੈ। ਸੁਪਰੀਮ ਕੋਰਟ ਨੇ SBI ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। SBI ਨੂੰ ਹੋਰ ਸਮਾਂ ਨਹੀਂ ਮਿਲਿਆ ਤੇ ਮੰਗਲਵਾਰ ਨੂੰ ਇਲੈਕਸ਼ਨ ਕਮਿਸ਼ਨ ਨੂੰ ਜਾਣਕਾਰੀ ਦੇਣ ਦੇ ਹੁਕਮ ਦਿੱਤੇ ਨੇ ਤੇ ਉੱਥੇ ਚੋਣ ਕਮਿਸ਼ਨ ਨੂੰ ਆਦੇਸ਼ ਦਿੱਤੇ ਨੇ ਕਿ 15 ਮਾਰਚ ਨੂੰ ਇਲੈਕਸ਼ਨ ਕਮਿਸ਼ਨ ਡਾਟਾ ਪਬਲਿਸ਼ ਕਰੇ।
उन्होंने स्टेट बैंक ऑफ इंडिया के चेयरमैन को बोला है कि तुम इसका एफिडेविट करो कि तुमने ये अब आज का आदेश कंप्लाई किया कि नहीं किया। अभी हम कंटेम्प्ट एक्शन नहीं ले रहे हैं, लेकिन अगर बाद में भी नॉन कंप्लायंस हुआ तो हमको शायद लेना पड़ेगा। तो बहुत अच्छा और बहुत कड़क फैसला जो कि पिछला जो मेन जजमेंट था उसी के तहत आज कोर्ट ने दिया।
ਤਾਂ ਉਧਰ ਕਾਂਗਰਸ ਨੇ ਸੁਪਰੀਮ ਕੋਰਟ ਦੇ ਆਦੇਸ਼ਾਂ ਦਾ ਹਵਾਲਾ ਦਿੰਦੇ ਹੋਏ BJP ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਡਰ ਕਿਸ ਗੱਲ ਦਾ ਹੈ।
क्यों समस्या है, क्या छिपाना है इनको, क्यों इतना डरे हुए हैं ये लोग? तो वादा करते हुए आए थे कि स्विस बैंक तक के अकाउंट सबके सामने सार्वजनिक कर देंगे, SBI तक के करने में घबरा रहे हैं क्यों? पूरा देश ये जानना चाहता है कि आखिर नरेंद्र मोदी को घबराहट किस बात की है। हमें ये उम्मीद है कि और ये आशा करते हैं कि SBI या भारत सरकार, भारतीय जनता पार्टी की सरकार कहीं इसको मिस इंटरप्रेट ना करे, कहीं कोई ऑर्डिनेंस का रास्ता ना अख्तियार करे और जो सुप्रीम कोर्ट ने, माननीय सर्वोच्च न्यायालय ने आदेश जारी किए हैं उसका 100% पालन करना चाहिए।
ਇਲੈਕਟੋਰਲ ਬੌਂਡ ਹੁੰਦਾ ਕੀ ਹੈ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਇਲੈਕਟੋਰਲ ਬੌਂਡ ਸਿਆਸੀ ਪਾਰਟੀਆਂ ਨੂੰ ਦਾਨ ਦੇਣ ਦਾ ਇੱਕ ਵਿੱਤੀ ਸਾਧਨ ਹੈ। ਭਾਰਤ ਸਰਕਾਰ ਨੇ 2017 ਦੇ ਵਿੱਚ ਇਲੈਕਟੋਰਲ ਬੌਂਡ ਸਕੀਮ ਦਾ ਐਲਾਨ ਕੀਤਾ ਸੀ। ਇਸ ਸਕੀਮ ਨੂੰ ਸਰਕਾਰ ਦੇ ਵੱਲੋਂ 29 ਜਨਵਰੀ 2018 ਨੂੰ ਕਾਨੂੰਨੀ ਤੌਰ ਤੇ ਲਾਗੂ ਕੀਤਾ ਗਿਆ। ਇਹ ਇੱਕ ਵਾਅਦਾ ਨੋਟ ਦੀ ਤਰ੍ਹਾਂ ਹੈ ਜਿਸ ਨੂੰ ਭਾਰਤ ਦਾ ਕੋਈ ਵੀ ਨਾਗਰਿਕ ਜਾਂ ਕੰਪਨੀ ਭਾਰਤੀ ਸਟੇਟ ਬੈਂਕ ਦੀਆਂ ਚੋਣਵੀਆਂ ਸ਼ਾਖਾਵਾਂ ਤੋਂ ਖਰੀਦ ਸਕਦਾ ਹੈ ਅਤੇ ਆਪਣੀ ਪਸੰਦ ਦੀ ਕਿਸੇ ਵੀ ਸਿਆਸੀ ਪਾਰਟੀ ਨੂੰ ਦਾਨ ਕਰ ਸਕਦਾ ਹੈ। ਚੋਣ ਬੌਂਡ ਕਿਸੇ ਵੀ ਦਾਨੀ ਦੁਆਰਾ ਖਰੀਦਿਆ ਜਾ ਸਕਦਾ ਹੈ ਜਿਸ ਤੇ ਭੁਗਤਾਨ ਕਰਨ ਵਾਲੇ ਦਾ ਨਾਮ ਨਹੀਂ ਹੁੰਦਾ। ਇਸ ਸਕੀਮ ਦੇ ਤਹਿਤ 1000 ਰੁਪਏ, 10,000 ਰੁਪਏ, 1 ਲੱਖ ਰੁਪਏ, 10 ਲੱਖ ਰੁਪਏ ਅਤੇ 1 ਕਰੋੜ ਰੁਪਏ ਦੇ ਕਿਸੇ ਵੀ ਮੁੱਲ ਦੇ ਚੋਣ ਬੌਂਡ ਭਾਰਤੀ ਸਟੇਟ ਬੈਂਕ ਦੀਆਂ ਵਿਸ਼ੇਸ਼ ਸ਼ਾਖਾਵਾਂ ਤੋਂ ਖਰੀਦੇ ਜਾ ਸਕਦੇ ਨੇ। ਇਲੈਕਟੋਰਲ ਬੌਂਡ ਦੀ ਮਿਆਦ ਸਿਰਫ 15 ਦਿਨਾਂ ਦੀ ਹੁੰਦੀ ਹੈ। ਚੋਣ ਬੌਂਡ ਦੇ ਰਾਹੀਂ ਸਿਰਫ ਉਹਨਾਂ ਸਿਆਸੀ ਪਾਰਟੀਆਂ ਨੂੰ ਦਾਨ ਦਿੱਤਾ ਜਾ ਸਕਦਾ ਹੈ ਜਿਨ੍ਹਾਂ ਨੇ ਲੋਕ ਸਭਾ ਜਾਂ ਵਿਧਾਨ ਸਭਾ ਦੇ ਲਈ ਪਿਛਲੀਆਂ ਆਮ ਚੋਣਾਂ ਦੇ ਵਿੱਚ ਘੱਟੋ-ਘੱਟ 1% ਵੋਟਾਂ ਹਾਸਲ ਕੀਤੀਆਂ ਹੋਣ। Bureau report, news 18 Punjab.